Star Digital Punjab News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। 8ਵੇਂ ਪੇ ਕਮਿਸ਼ਨ ਤੇ ਫੇਰ ਲਟਕ ਚੁੱਕੀ ਹੈ ਤਲਵਾਰ। ਸਰਕਾਰ ਦੇ ਸਮੀਕਰਨ ਬਦਲ ਚੁੱਕੇ ਨੇ, ਕਰਮਚਾਰੀ ਜਿਹੜੇ ਨੇ ਸ਼ਰਮ ਵਿੱਚ ਆ ਗਏ ਨੇ। ਤਨਖਾਹਾਂ ਵਧਣਗੀਆਂ ਜਾਂ ਟਲ ਜਾਵੇਗਾ 8ਵਾਂ ਪੇ ਕਮਿਸ਼ਨ? ਸਰਕਾਰ ਦੀ ਅੰਦਰੂਨੀ ਤਿਆਰੀ ਦਾ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। 8ਵੇਂ ਪੇ ਕਮਿਸ਼ਨ ਦੇ ਵਿੱਚ ਵੱਡਾ ਫੇਰਬਦਲ ਕੀ ਹੋਇਆ? ਸਰਕਾਰ ਦੇ ਨਵੇਂ ਸਮੀਕਰਨ ਕੀ ਦੱਸ ਰਹੇ ਨੇ, ਕੀ ਸੰਕੇਤ ਦੇ ਰਹੇ ਨੇ? ਕਰਮਚਾਰੀਆਂ ਲਈ ਝਟਕਾ ਲੱਗਣ ਵਾਲਾ 8ਵੇਂ ਪੇ ਕਮਿਸ਼ਨ ਤੇ ਸਰਕਾਰ ਦੀ ਰਣਨੀਤੀ ਨੇ ਸਭ ਨੂੰ ਚੌਂਕਾ ਦਿੱਤਾ ਹੈ। ਤਨਖਾਹਾਂ ਦਾ ਸੁਪਨਾ ਅਧੂਰਾ ਰਹੇਗਾ ਜਾਂ 8ਵੇਂ ਪੇ ਕਮਿਸ਼ਨ ਤੇ ਸਰਕਾਰ ਦੇ ਬਦਲਣਗੇ ਸਮੀਕਰਨ? ਆਓ ਜਾਣਦੇ ਹਾਂ ਕੀ ਇਹ ਅਪਡੇਟ ਪੂਰੀ ਜਿਹੜੀ ਹੈ। 8ਵੇਂ ਪੇ ਕਮਿਸ਼ਨ ਤਹਿਤ ਤਨਖਾਹ ਵਧਾਉਣ ਨੂੰ ਲੈ ਕੇ ਚੱਲ ਰਹੀਆਂ ਅਟਕਲਾਂ ਤੇ ਹੁਣ ਸਰਕਾਰ ਨੇ ਵੱਡਾ ਸੰਕੇਤ ਦਿੱਤਾ ਹੈ। ਕੇਂਦਰ ਸਰਕਾਰ ਨੇ ਸਾਫ਼ ਕਰ ਦਿੱਤਾ ਹੈ ਕਿ 8ਵਾਂ ਪੇ ਕਮਿਸ਼ਨ ਆਪਣੀਆਂ ਸਿਫਾਰਸ਼ਾਂ ਤਿਆਰ ਕਰਨ ਲਈ ਖੁਦ ਹੀ ਨਵੀਂ ਰਣਨੀਤੀ ਤਿਆਰ ਕਰੇਗਾ, ਯਾਨੀ ਤਨਖਾਹ ਵਧਾਉਣ ਦਾ ਤਰੀਕਾ ਪਹਿਲਾਂ ਨਾਲੋਂ ਵੱਖਰਾ ਹੋ ਸਕਦਾ ਹੈ। ਦਰਅਸਲ 8ਵੇਂ ਕੇਂਦਰੀ ਤਨਖਾਹ ਕਮਿਸ਼ਨ ਦਾ ਕੰਮ ਸ਼ੁਰੂ ਹੁੰਦੇ ਹੀ ਸੋਸ਼ਲ ਮੀਡੀਆ ਤੇ ਤਨਖਾਹ ਵਾਧੇ, ਫਿਟਮੈਂਟ ਫੈਕਟਰ ਤੇ ਬਕਾਇਦ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਸਰਕਾਰ ਦੇ ਤਾਜ਼ਾ ਬਿਆਨ ਤੋਂ ਸਾਫ਼ ਹੁੰਦਾ ਕਿ ਹਾਲੇ ਇਹਨਾਂ ਅਟਕਲਾਂ ਤੇ ਭਰੋਸਾ ਕਰਨਾ ਜਲਦਬਾਜ਼ੀ ਹੋਏਗੀ। ਲੋਕ ਸਭਾ ਦੇ ਵਿੱਚ ਸਰਕਾਰ ਦਾ ਕੀ ਕਹਿਣਾ, ਆਓ ਤੁਹਾਨੂੰ ਦੱਸਦੇ ਹਾਂ। 8 ਦਸੰਬਰ 2025 ਨੂੰ ਲੋਕ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਕਿਹਾ ਕਿ 8ਵਾਂ ਸੈਂਟਰਲ ਤਨਖਾਹ ਕਮਿਸ਼ਨ ਆਪਣੀਆਂ ਸਿਫਾਰਸ਼ਾਂ ਤਿਆਰ ਕਰਨ ਲਈ ਖੁਦ ਹੀ ਕਾਰਜ ਪ੍ਰਣਾਲੀ ਤੇ ਪ੍ਰਕਿਰਿਆ ਤੈਅ ਕਰੇਗਾ। ਇਹ ਜਵਾਬ ਉਸ ਸਵਾਲ ਤੇ ਦਿੱਤਾ ਗਿਆ ਸੀ ਜਿਸ ਦੇ ਵਿੱਚ ਪੁੱਛਿਆ ਗਿਆ ਸੀ ਕਿ ਸਰਕਾਰ 8ਵੇਂ ਤਨਖਾਹ ਕਮਿਸ਼ਨ ਦੇ ਕੰਮ ਦੇ ਵਿੱਚ ਦੇਰੀ ਤੋਂ ਕਰਮਚਾਰੀਆਂ ਤੇ ਪੈਨਸ਼ਨਰਾਂ ਦੀ ਸ਼ਿਕਾਇਤਾਂ ਤੇ ਵਿਚਾਰ ਕਰੇਗੀ। ਕਰਮਚਾਰੀਆਂ ਤੇ ਪੈਨਸ਼ਨਰਾਂ ਦੀ ਮੰਗਾਂ ਕੀ ਹਨ? 8ਵੇਂ ਤਨਖਾਹ ਕਮਿਸ਼ਨ ਦੇ ਸੰਦਰਭ ਦੀਆਂ ਸ਼ਰਤਾਂ ਜਾਰੀ ਹੋਣ ਤੋਂ ਬਾਅਦ ਕਰਮਚਾਰੀ ਸੰਗਠਨਾਂ ਤੇ ਪੈਨਸ਼ਨਰਾਂ ਦੁਆਰਾ ਕਈ ਮੰਗਾਂ ਉਠਾਈਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਸ਼ਾਮਲ ਕੀਤੇ ਗਏ ਮਹਿੰਗਾਈ ਭੱਤੇ ਨੂੰ ਮੂਲ ਤਨਖਾਹ ਦੇ ਵਿੱਚ ਮਿਲਾਉਣਾ, ਪੈਨਸ਼ਨਰਾਂ ਲਈ 8ਵੇਂ ਤਨਖਾਹ ਕਮਿਸ਼ਨ ਦੇ ਵਿੱਚ ਸਪਸ਼ਟ ਪ੍ਰਬੰਧ, 1 ਜਨਵਰੀ 2026 ਤੋਂ ਸਿਫਾਰਸ਼ਾਂ ਨੂੰ ਲਾਗੂ ਕਰਨਾ। ਹਾਲਾਂਕਿ ਵਿੱਤ ਰਾਜ ਮੰਤਰੀ ਦੇ ਬਿਆਨ ਤੋਂ ਸਾਫ਼ ਹੈ ਕਿ ਇਹਨਾਂ ਸਾਰੇ ਮੁੱਦਿਆਂ ਦੇ ਫੈਸਲਾ 8ਵਾਂ ਤਨਖਾਹ ਕਮਿਸ਼ਨ ਹੀ ਕਰੇਗਾ, ਨਾ ਕਿ ਸਿੱਧੇ ਸਰਕਾਰ ਦੇ ਤੌਰ ਤੇ। ਕਦੋਂ ਤੱਕ ਆਉਣਗੀਆਂ ਸਿਫਾਰਸ਼ਾਂ? ਜਾਣਕਾਰਾਂ ਦਾ ਮੰਨਣਾ ਹੈ ਕਿ 8ਵਾਂ ਤਨਖਾਹ ਕਮਿਸ਼ਨ ਆਪਣੀ ਰਿਪੋਰਟ ਦੇਣ ਦੇ ਵਿੱਚ ਲਗਭਗ 18 ਮਹੀਨਿਆਂ ਦਾ ਸਮਾਂ ਲੈ ਸਕਦਾ ਹੈ, ਯਾਨੀ ਅੰਤਿਮ ਸਿਫਾਰਸ਼ਾਂ ਲਈ ਕਰਮਚਾਰੀਆਂ ਨੂੰ ਇੰਤਜ਼ਾਰ ਅਜੇ ਕਰਨਾ ਪਏਗਾ। ਨਵਾਂ ਫਾਰਮੂਲਾ ਆਉਣਾ ਹੈਰਾਨੀਜਨਕ ਕਿਉਂ ਨਹੀਂ ਹੈ? ਅਸਲ ਦੇ ਵਿੱਚ ਇਹ ਕੋਈ ਨਵੀਂ ਗੱਲ ਨਹੀਂ ਹੈ। ਪਿਛਲੇ ਸਾਰੇ ਤਨਖਾਹ ਕਮਿਸ਼ਨਾਂ ਨੇ ਆਪਣੇ ਤੋਂ ਪਹਿਲਾਂ ਦੇ ਕਮਿਸ਼ਨਾਂ ਦੀ ਵਿਧੀ ਦੇ ਵਿੱਚ ਬਦਲਾਅ ਕੀਤਾ। ਉਦਾਹਰਨ ਵਜੋਂ 7ਵੇਂ ਤਨਖਾਹ ਕਮਿਸ਼ਨ ਦੇ ਭੱਤਿਆਂ ਦੀ ਪੂਰੀ ਬਣਤਰ ਬਦਲੀ ਤੇ ਰਨਿੰਗ ਪੇ ਬੈਂਡ ਤੇ ਗ੍ਰੇਡ ਪੇ ਸਿਸਟਮ ਨੂੰ ਹਟਾ ਕੇ ਪੇ ਮੈਟ੍ਰਿਕਸ ਲਾਗੂ ਕੀਤਾ ਸੀ। ਇਸ ਲਈ ਮੰਨਿਆ ਜਾ ਸਕਦਾ ਹੈ ਕਿ 8ਵਾਂ ਤਨਖਾਹ ਕਮਿਸ਼ਨ ਵੀ ਤਨਖਾਹ ਵਧਾਉਣ ਦਾ ਨਵਾਂ ਫਾਰਮੂਲਾ ਲਿਆ ਸਕਦਾ ਹੈ। ਫਿਲਹਾਲ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਸੋਸ਼ਲ ਮੀਡੀਆ ਦੀ ਅਟਕਲਾਂ ਤੋਂ ਦੂਰ ਰਹਿ ਕੇ ਅਧਿਕਾਰਤ ਸਿਫਾਰਸ਼ਾਂ ਦਾ ਇੰਤਜ਼ਾਰ ਕਰਨਾ ਹੀ ਸਮਝਦਾਰੀ ਹੋਏਗੀ। ਸੋ ਵੱਡੀ ਅਪਡੇਟ ਤੁਹਾਨੂੰ ਦਿੱਤੀ ਹੈ। ਇਸੇ ਤਰ੍ਹਾਂ ਹੋਰ ਨਿੱਤ ਨਵੀਆਂ ਖਬਰਾਂ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।